Khalsa Aid help ਕਰਦੀ ਹੈ ਲੋਕਾਂ ਦਾ। Khalsa Aid ਬੱਚਿਆਂ ਨੂੰ ਪੜ੍ਹਾਉਂਦੀ ਹੈ। Khalsa Aid ਅੱਛਾ ਕੰਮ ਕਰਦੀ ਹੈ। ਉਹ ਲੋਕਾਂ ਦੀ ਹੈਲਪ ਕਰਦੀ ਹੈ। ਤੁਸੀਂ ਵੀ Khalsa Aid ਨਾਲ ਮਿਲੋ।
ਉਹਨਾਂ ਦੀ ਸੇਵਾ ਬਹੁਤ ਅੱਛੇ ਕੰਮ 'ਚ ਲੱਗਦੀ ਹੈ। ਸਾਡੇ ਬੱਚਿਆਂ ਨੂੰ ਬੱਚਿਆਂ ਨੂੰ ਪੜ੍ਹਾਉਂਦੇ ਆ ਉਹ, ਇੰਨੀ ਮਦਦ ਕਰਦੇ ਹੈਗੇ ਆ। ਜਿਹੜੇ ਗਰੀਬ ਪਰਿਵਾਰ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ ਹੈਗੇ ਆ, ਉਹਨਾਂ ਦੀ ਸੇਵਾ ਜਿਹੜੀ ਜਾਂਦੀ ਬਹੁਤ ਅੱਛੇ ਕੰਮ ਵਾਸਤੇ ਜਾਂਦੀ ਹੈ। ਸਾਨੂੰ ਵੀ ਅੰਦਰੋਂ ਦੀ ਬੇ- ਖੁਸ਼ੀ ਹੁੰਦੀ ਹੈ ਵੀ ਸਾਡਾ ਬੱਚਾ ਪੜ੍ਹਦਾ ਪਿਆ ਵਾ। ਨਹੀਂ ਤਾਂ ਬੱਚੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿਹੜੇ ਰਾਹ ਜਾਂਦੇ ਆ। ਜਦੋਂ ਪੜ੍ਹ ਲਿਖ ਜਾਓਗੇ, ਸਾਨੂੰ ਵੀ ਮਹਿਸੂਸ ਹੁੰਦਾ ਵੀ ਨਹੀਂ, ਅੱਛੀ ਸੇਵਾ ਕਰਦੇ ਪਏ, ਬਹੁਤ ਵਧੀਆ ਕਰਦੇ ਪਏ ਆ। ਹਸਬੈਂਡ ਹੈ ਮੇਰੇ, ਹਸਬੈਂਡ ਫੈਕਟਰੀ ਦੇ ਵਿੱਚ ਲੇਬਰ ਦਾ ਕੰਮ ਕਰਦੇ ਹੈਗੇ ਆ ਤੇ ਰੈਂਟ ਤੇ ਰਹਿਣ ਕਰਕੇ ਸਾਡਾ ਰੈਂਟ ਹੈ ਵੀ ਸਾਡਾ ਪੱਚੀ ਸੌ ਰੁਪਈਆ ਰੈਂਟ ਚੱਲ ਜਾਂਦਾ ਹੈਗਾ ਵਾ। ਫਿਰ ਹੋਰ ਵੀ ਕਾਫੀ ਖਰਚੇ ਘਰ ਦੇ ਹੋ ਜਾਂਦੇ ਹੈਗੇ ਆ। ਉਹਦੇ ਕਰਕੇ ਅਸੀਂ ਬੱਚੇ ਆਪਣੇ ਦੀ ਫੀਸ ਨਹੀਂ ਸੀ ਦੇ ਪਾ ਰਹੇ। ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਔਖਾ ਟਾਈਮ ਦੇਖਿਆ ਅਸੀਂ ਵੀ। ਕਈ ਵੇਲੇ ਤਾਂ ਇਹੋ ਜਿਹਾ ਟਾਈਮ ਵੀ ਦੇਖਿਆ ਵਾ ਵੀ ਇੱਕ ਟਾਈਮ ਰੋਟੀ ਖਾ ਲੈਂਦੇ ਸੀਗੇ ਤੇ ਇੱਕ ਟਾਈਮ ਭੁੱਖੇ ਰਹਿ ਲਾਂ, ਇੱਦਾਂ ਦਾ ਟਾਈਮ ਵੀ ਅਸੀਂ ਦੇਖਿਆ ਵਾ। ਬਹੁਤ ਜ਼ਿਆਦਾ ਗਰੀਬੀ ਦੇਖੀ ਹੈ। ਤੇ ਮੈਂ ਫਿਰ ਇੱਕ ਮੈਰਿਜ ਤੇ ਗਈ ਸੀ ਆਪਣੇ ਕਿਤੇ ਮੈਂ ਉੱਥੇ ਪਿੰਡ ਵਿੱਚ, ਤੇ ਉੱਥੇ ਮੈਨੂੰ ਪਤਾ ਲੱਗਿਆ ਉਹਨਾਂ ਨੇ ਵੀ ਆਪਣੀ ਉਹਨਾਂ ਨੇ ਬੇਟੀ ਦਾ ਮੈਰਿਜ ਕੀਤੀ ਸੀਗੀ ਵੀ ਉਹਨਾਂ ਨੇ Khalsa Aid ਵੱਲੋਂ ਮਦਦ ਕੀਤੀ ਸੀ। ਫਿਰ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਆਪਣਾ ਬੱਚਾ ਅਗਰ ਨਹੀਂ ਪੜ੍ਹਾ ਸਕਦੀ ਤੇ Khalsa Aid ਵਾਲਿਆਂ ਤੋਂ ਮਦਦ ਲੈ ਲੈ। ਫਿਰ ਮੈਂ Khalsa Aid ਵਾਲਿਆਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਮੇਰੇ ਬੱਚੇ ਦੀ ਹੈਲਪ ਕੀਤੀ ਸੀਗੀ ਪੜ੍ਹਾਈ ਵਾਸਤੇ। ਕੋਲੋਂ ਉਹਨਾਂ ਨੇ ਮੇਰੇ ਬੱਚੇ ਦੀ ਫੀਸ ਭਰੀ ਪੂਰੇ ਸਾਲ ਦੀ Khalsa Aid ਵਾਲਿਆਂ ਨੇ। ਮੈਂ ਉਹਨਾਂ ਕੋਲੋਂ ਸਾਰੀ ਮਦਦ ਲਿੱਤੀ ਹੈ।